ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲਬਾਤ ਕਰਨੀ ਹੈ ਫਿਲਮੀ ਨਗਰੀ ਤੇ। ਫਿਲਮ ਨਗਰੀ ਜਿਹੜੀ ਬੰਬੇ ਦੀ ਹੈ, ਉੱਥੇ ਕੀ ਹੁੰਦਾ ਹੈ ਔਰ ਕਿੱਦਾਂ ਗੁਜ਼ਰਦੀਆਂ ਨੇ ਕੁਝ ਚੀਜ਼ਾਂ ਔਰ ਲੋਕ ਕਿੱਦਾਂ ਰਹਿੰਦੇ ਨੇ, ਕਿੱਦਾਂ ਦੇ ਉੱਥੇ ਧਰਮਾਂ ਦੇ ਲੋਕ ਰਹਿੰਦੇ ਨੇ, ਕਿੰਨੇ ਕੁ ਧਰਮਾਂ ਦੇ ਲੋਕ ਰਹਿੰਦੇ ਨੇ ਜਾਂ ਕੋਈ ਆਪਸੀ ਭੇਦਭਾਵ ਉਹਨਾਂ ਵਿੱਚ ਹੈਗਾ ਜਾਂ ਨਹੀਂ ਹੈਗਾ। ਤਾਂ ਮੇਰੇ ਨਾਲ ਨੇ ਮੇਰਾ ਛੋਟਾ ਭਰਾ ਹਰਪਾਲ ਸਿੰਘ। ਅਸੀਂ ਅੱਜ ਡਿਸਕਸ ਕਰਨੀ ਹੈ ਆਪਣਾ ਫਿਲਮ ਇੰਡਸਟਰੀ ਦੇ ਇੱਕ ਮਹਾਨ ਸੁਪਰਸਟਾਰ ਅਮੀਰ ਖਾਨ। ਹਰਪਾਲ ਜੀ, ਦੇਖੇ ਹੋਣਗੀਆਂ ਫਿਲਮਾਂ ਅਮੀਰ ਖਾਨ ਦੀਆਂ ਕਦੇ, ਹਨਾ?
ਹਾਂਜੀ।
ਅਹ ਮੈਨੂੰ ਯਾਦ ਆ ਰਿਹਾ, ਉਹਦੀ ਪਹਿਲਾਂ ਫਿਲਮ ਆਈ ਸੀ ਪਹਿਲੀ ਸ਼ਾਇਦ ਕਿਆਮਤ ਸੇ ਕਿਆਮਤ ਤੱਕ। ਉਦੋਂ ਅਸੀਂ ਪੜ੍ਹਦੇ ਹੁੰਦੇ ਸੀਗੇ, ਤਾਂ ਉਹ ਫਿਲਮ ਜਦੋਂ ਅਸੀਂ ਥੀਏਟਰ 'ਚ ਜਾ ਕੇ ਦੇਖੀ ਤਾਂ ਉਹ ਇੱਕ ਰੋਮਾਂਟਿਕ ਡਰਾਮਾ ਸੀ, ਲਵ ਸਟੋਰੀ ਸੀ। ਉਹਦੇ ਗਾਣੇ ਵੀ ਬੜੇ ਫੇਮਸ ਹੋਏ ਔਰ ਉਹ ਫਿਲਮ ਵੀ, ਸਟੋਰੀ ਵੀ ਬਹੁਤ ਵਧੀਆ ਸੀ ਔਰ ਹੀਰੋ ਅਮੀਰ ਖਾਨ, ਕਹਿਣ ਦੀ ਗੱਲ ਵੱਖਰੀ ਹੈ, ਬਹੁਤ ਖੂਬਸੂਰਤ ਔਰ ਸਮਾਰਟ ਚਾਕਲੇਟੀ ਹੀਰੋ ਰਿਹਾ ਹੁਣ ਤੱਕ, ਅਜੇ ਵੀ ਖੂਬਸੂਰਤ ਹੈ ਉਹ। ਉਹ ਕੱਲ੍ਹ ਵੀ ਸੁਪਰਸਟਾਰ ਸੀ, ਅੱਜ ਵੀ ਸੁਪਰਸਟਾਰ ਹੈ। ਤਾਂ ਉਹਨਾਂ ਦੇ ਇੱਕ ਬੇਟੀ ਹੈ, ਉਹਨਾਂ ਦਾ ਨਾਮ ਹੈ ਆਇਰਾ ਖਾਨ। ਆਇਰਾ ਖਾਨ ਵੀ ਇੱਕ ਖੂਬਸੂਰਤ ਆਪਣੇ ਪਾਪਾ ਦੇ ਨਕਸ਼ੇ ਕਦਮ 'ਤੇ ਹੀ ਹੈ, ਬਿਲਕੁਲ ਉੱਦਾਂ ਦੀ ਨੈਣ ਨਕਸ਼ ਔਰ ਖੂਬਸੂਰਤ ਕੁੜੀ ਹੈ ਔਰ ਬਹੁਤ ਹੀ ਭੋਲੀ ਭਾਲੀ ਔਰ ਸਾਦਗੀ ਭਰੀ। ਜਿੱਦਾਂ ਕਿ ਤੁਸੀਂ ਨੈੱਟ 'ਤੇ ਵੀਡੀਓ ਰਾਹੀਂ ਜਾਂ ਸੋਸ਼ਲ ਮੀਡੀਆ 'ਤੇ ਕਈ ਤਰ੍ਹਾਂ ਦੀਆਂ ਫੋਟੋਜ਼ ਆਉਂਦੀਆਂ ਰਹਿੰਦੀਆਂ ਨੇ, ਦੇਖਿਆ ਹੋਊਗਾ। ਥੋੜ੍ਹੇ ਦਿਨ ਪਹਿਲਾਂ ਉਹਦੇ ਉਹਨਾਂ ਦੀ ਇੰਗੇਜਮੈਂਟ ਹੋਈ ਹੈ ਔਰ ਹਰਪਾਲ ਜੀ, ਉਹ ਮੁੰਡੇ ਦਾ ਨਾਮ ਹੈ ਨੂਪੁਰ ਸ਼ਿਖਰੇ, ਜੋ ਕਿ ਆਪਣਾ ਮਹਾਰਾਸ਼ਟਰੀ ਮਹਾਰਾਸ਼ਟਰੀਅਨ ਹੈ, ਮਰਾਠਾ ਹੋ ਸਕਦਾ ਹੈ ਨਾ।
ਹਾਂਜੀ।
ਅਤੇ ਉਹ ਕੁੱਲ ਮਿਲਾ ਕੇ ਇੱਥੇ ਉਹ ਉਹਦੀ ਜਿਹੜੀ ਜਾਤ ਬਰਾਦਰੀ ਆ, ਉਹ ਹਿੰਦੂ ਪਰਿਵਾਰ ਚੋਂ ਹੈ।
ਠੀਕ।
ਅਤੇ ਜਿਵੇਂ ਕਿ ਤੁਸੀਂ ਜਾਣਦੇ ਹੋ, ਅਮੀਰ ਖਾਨ ਇੱਕ ਖਾਨ ਤੋਂ ਹੀ ਪਤਾ ਲੱਗਦਾ ਹੈ ਪਠਾਨ ਬਰਾਦਰੀ ਚੋਂ ਹੈ, ਹੈ ਨਾ।
ਪਠਾਨਕੋਟ। ਹੂੰ।
ਅਤੇ ਹੁਣ ਉਹਦਾ ਜਿਹੜਾ ਸੀਗਾ, ਇਹਦਾ ਜਿਹੜਾ ਨੂਪੁਰ ਸ਼ਿਖਰੇ ਹੈ, ਇਹ ਸੀਗਾ ਮਤਲਬ ਟ੍ਰੇਨਰ ਉਹਨਾਂ ਦਾ, ਬੋਡੀ ਟ੍ਰੇਨਰ, ਬੋਡੀ ਨੂੰ ਸ਼ੇਪ ਕਿੱਦਾਂ ਦੇਣਾ। ਇਹਨਾਂ ਨੇ ਸੁਸ਼ਮਿਤਾ ਸੇਨ ਅਤੇ ਹੋਰ ਵੀ ਕਈ ਐਕਟਰਾਂ ਨੂੰ, ਉੱਧਰ ਅਮੀਰ ਖਾਨ ਨੂੰ ਵੀ, ਉੱਧਰੋਂ ਇਹ ਆਇਰਾ ਖਾਨ ਜਿਹੜੀ ਕੁੜੀ ਹੈ, ਹੈ ਨਾ, ਇਹਨਾਂ ਨੂੰ ਬੋਡੀ ਫਿਟਨੈਸ ਦੇ ਟਿਪਸ ਦਿੰਦੇ ਸੀਗੇ, ਸਿਖਾਉਂਦੇ ਸੀਗੇ, ਯਾਨੀ ਇਹਨਾਂ ਦੇ ਇੱਕ ਤਰ੍ਹਾਂ ਦੇ ਉਸਤਾਦ ਲਾ ਲਓ, ਗੁਰੂ ਲਾ ਲਓ, ਟ੍ਰੇਨਰ ਲਾ ਲਓ, ਹੈ ਨਾ।
ਹੂੰ। ਹਾਂਜੀ।
ਸੋ ਇਹ ਮੁੰਡਾ ਜਿਹੜਾ ਨੂਪੁਰ ਸ਼ਿਖਰੇ ਆ, ਇਹਨਾਂ ਦੇ ਘਰ ਆਉਂਦਾ ਜਾਂਦਾ ਸੀਗਾ, ਇਹਨਾਂ ਨੂੰ ਆਪਣੀ ਬੋਡੀ ਦੇ ਕੱਟਸ ਬਣਾਉਣ ਦੀਆਂ ਤਾਲੀਮਾਂ ਦਿੰਦਾ ਰਿਹਾ। ਅਮੀਰ ਖਾਨ ਜੀ ਦੇ ਨਾਲ ਬੈਠਣ ਉੱਠਣ ਕਰਨ, ਇਹਨਾਂ ਦੇ ਘਰ ਆਉਣ ਕਰਨ, ਇਹ ਕੁੜੀ ਦੀ ਕਲਾਸ ਲਾਉਂਦਾ ਰਿਹਾ। ਤਾਂ ਆਪਸ ਵਿੱਚ ਇਹਨਾਂ ਦੇ ਰਿਲੇਸ਼ਨ ਹੋ ਗਏ, ਯਾਨੀ ਹੌਲੀ ਹੌਲੀ ਗੁਰੂ ਅਤੇ ਚੇਲੇ ਦਾ ਜਿਹੜਾ ਸੀ ਉਹ ਪਿਆਰ ਪ੍ਰਵਾਨ ਚੜ੍ਹ ਗਿਆ।
ਚੜ੍ਹ ਗਿਆ।
ਹੋ ਜਾਂਦਾ ਕਈ ਵਾਰੀ ਆਪਾਂ ਦੇਖਦੇ ਹਾਂ ਕਲਾਸ ਦੇ ਵਿੱਚ ਕਈ ਵਾਰੀ ਪੜ੍ਹਦਿਆਂ ਹੋਇਆਂ ਜਿਹੜਾ ਇੱਕ ਟੀਚਰ ਹੈ, ਕਈ ਵਾਕਿਏ ਦੇਖੇ ਨੇ ਕਿ ਅਧਿਆਪਕ ਦਾ ਆਪਣੇ ਸਟੂਡੈਂਟ ਨਾਲ ਪਿਆਰ ਹੋ ਜਾਂਦਾ ਹੈ ਨਾ।
ਹੋ ਜਾਂਦਾ, ਬਦਲਾਵ ਹੋ ਗਿਆ। ਹਾਂਜੀ।
ਤਾਂ ਇੱਦਾਂ ਦੀਆਂ ਚੀਜ਼ਾਂ ਦੇਖਦੇ ਰਹਿੰਦੇ ਹਾਂ, ਇਹ ਕੋਈ ਵੱਡੀ ਗੱਲ ਨਹੀਂ। ਹੁਣ ਗੱਲ ਇੱਕ ਹੋਰ ਹੈਗੀ ਹੈ, ਕੁੜੀ ਦੀ ਉਮਰ ਹੈ ਹਰਪਾਲ ਜੀ ਪੱਚੀ ਸਾਲ ਔਰ ਮੁੰਡੇ ਦੀ ਉਮਰ ਹੈ ਥਰਟੀ ਨਾਈਨ।
ਠੀਕ ਹੈ, ਦੋ ਸਾਲ ਤੋਂ ਇਹ ਲਿਵ ਇਨ ਰਿਲੇਸ਼ਨ ਯਾਨੀ ਲਵ ਵਿੱਚ ਨੇ, ਪਿਆਰ 'ਚ ਨੇ। ਉਦੋਂ ਉਹਦੀ ਉਮਰ ਸੀ ਸੈਂਤੀ ਸਾਲ, ਤਾਂ ਹੁਣ ਉਹਦੀ ਉਮਰ ਉਨਤਾਲੀ, ਉਨਤਾਲੀ ਸਾਲ ਹੋ ਗਈ।
ਹੂੰ।
ਪੱਚੀ ਤੇ ਉਨਤਾਲੀ ਦਾ ਜਿਹੜਾ ਮਤਲਬ ਇੱਕ ਫਰਕ ਹੈ, ਉਹ ਵੀ ਦੇਖਿਆ ਜਾਏ ਤਾਂ ਵੱਡਾ, ਚੌਦਾਂ ਸਾਲ ਦਾ।
ਬਹੁਤ।
ਚੌਦਾਂ ਸਾਲ ਦਾ ਜਵਾਕ ਅੱਜ ਕੱਲ੍ਹ ਸਿਆਣਾ, ਸਮਝਦਾਰ, ਵਧੀਆ ਹੋ ਜਾਂਦਾ ਹੈ ਨਾ।
ਹਾਂਜੀ ਹਾਂਜੀ।
ਸੋ ਜੇ ਇਸ ਨੂੰ ਵੀ ਦੇਖਿਆ ਜਾਏ ਤਾਂ ਦੂਜੀ ਗੱਲ ਦੇਖੀ ਜਾਏ, ਮੈਂ ਆਪਾਂ ਕਿਸੇ ਦਾ ਵਿਰੋਧ ਨਹੀਂ ਕਰਦੇ, ਸ਼ਕਲਾਂ ਨੇ ਰੱਬ ਨੇ ਬਣਾਈਆਂ ਨੇ। ਆਪਣੀ ਸ਼ਕਲ ਹਮੇਸ਼ਾ ਇੱਕ ਇੱਕ ਜੇ ਬਾਂਦਰ ਨੂੰ ਵੀ ਆਪਣੀ ਸ਼ਕਲ ਸੋਹਣੀ ਲੱਗਦੀ ਹੈ। ਬਾਂਦਰ ਅੱਗੇ ਜੇ ਸ਼ੀਸ਼ਾ ਕਰੀਏ ਤਾਂ ਉਹ ਵੀ ਹੱਸਦਾ ਹੈ, ਉਹ ਖੁਸ਼ ਹੁੰਦਾ ਹੈ ਕਿ ਮੈਂ ਕਿੱਡਾ ਸੋਹਣਾ।
ਉਹ ਵੀ ਹੱਸਦਾ।
ਸੋ ਰੱਬ ਨੇ ਜਿਹੜੀਆਂ ਸ਼ਕਲਾਂ ਬਣਾਈਆਂ ਨੇ, ਮਾੜੀਆਂ ਨਹੀਂ ਹੁੰਦੀਆਂ।
ਹੂੰ।
ਆਪਣੀਆਂ ਕੋਈ ਸ਼ਕਲਾਂ ਕੋਈ ਲੋਕਾਂ ਨਾਲੋਂ ਸੋਹਣੀਆਂ ਨਹੀਂ ਹੈਗੀਆਂ। ਆਪਾਂ ਨੂੰ ਕੋਈ ਹੱਕ ਨਹੀਂ ਕਿਸੇ ਤੇ ਟਿੱਪਣੀ ਕਰੀਏ, ਪਰ ਜੇ ਦੇਖਿਆ ਜਾਏ ਤਾਂ ਕੁੜੀ ਬਹੁਤ ਸੂ ਖੂਬਸੂਰਤ ਹੈ। ਅਮੀਰ ਖਾਨ ਦੀ ਪਤਨੀ ਜਿਹੜੀ ਰੀਨਾ ਦੱਤਾ ਸੀ, ਉਹਦੀ ਕੁੜੀ ਆ ਉਹ। ਉਹ ਬੰਗਾਲੀ ਪਰ- ਪਰਿਵਾਰ ਤੋਂ ਬਿਲੋਂਗ ਕਰਦੇ ਨੇ। ਇਹਨਾਂ ਦੀਆਂ ਦੋ ਮੈਰਿਜਾਂ ਹੋਈਆਂ ਸੀ। ਇਹ ਪਹਿ- ਪਹਿਲੀ ਵੱਡੇ ਜਿਹੜੀ ਇਹਨਾਂ ਦੀ ਵਾਈਫ ਸੀ, ਐਕਸ ਵਾਈਫ, ਉਹਦੇ ਵਿੱਚੋਂ ਦੋ ਜਵਾਕ ਨੇ। ਸੋ ਇਹਦੀ ਉਮਰ ਪੱਚੀ, ਉਹਦੀ ਉਨਤਾਲੀ, ਤਾਂ ਫਰਕ ਪੈ ਗਿਆ ਚੌਦਾਂ ਸਾਲ ਦਾ। ਚਲੋ ਪਿਆਰ ਵਿੱਚ ਲੋਕ ਉਮਰਾਂ ਵੀ ਨਹੀਂ ਦੇਖਦੇ ਹਨਾ।
ਭੁੱਲ ਜਾਂਦੇ ਨੇ ਜ਼ਮਾਨੇ ਜਾਂਦੇ।
ਭੁੱਖ ਨਾ ਪੁੱਛੇ ਲਾਜਮਾ, ਇਸ਼ਕ ਨਾ ਪੁੱਛੇ ਜਾਤ। ਸਿਵੇਂ ਸੇ ਲਾਜ਼ਮੀ ਨਾ। ਜੇ ਭੁੱਖ ਲੱਗੀ ਹੋਏ ਤਾਂ ਆਪਾਂ ਨੂੰ ਚਟਨੀ ਨਾਲ ਵੀ ਵਧੀਆ ਲੱਗਦਾ, ਅੰਬ ਦੇ ਅਚਾਰ ਨਾਲ ਵੀ ਵਧੀਆ ਲੱਗਦਾ, ਤਾਂ ਉਦੋਂ ਕੋਈ ਨਹੀਂ ਪੁੱਛਦਾ ਕਿ ਪਨੀਰ ਦੀ ਸਬਜ਼ੀ ਹੋਵੇ ਜਾਂ ਇੰਝ ਹੋਵੇ ਜਾਂ ਉਂਝ ਹੋਵੇ।
ਹਾਂਜੀ ਹਾਂਜੀ, ਸਮਝ। ਵਧੀਆ ਲੱਗਦਾ, ਪੇਟ 'ਚ ਜਾਣਾ ਚਾਹੀਦਾ।
ਤੋ ਜਿਵੇਂ ਭੁੱਖ ਲਾਜਮਾ ਨਹੀਂ ਪੁੱਛਦੀ, ਇਸੇ ਤਰ੍ਹਾਂ ਇਸ਼ਕ ਜਿਹੜਾ ਹੈ ਜਾਤ ਨਹੀਂ ਪੁੱਛਦਾ। ਤੇ ਜਾਤਾਂ ਪਾਤਾਂ ਵਿੱਚ ਹੈਗਾ ਵੀ ਕੁਛ ਨਹੀਂ। ਆਪਾਂ ਜਾਤਾਂ ਪਾਤਾਂ ਦੇ ਰੌਲੇ ਵਿੱਚ ਉਲਝ ਕੇ ਬਹੁਤ ਪਿੱਛੇ ਗਏ ਆ, ਔਰ ਇਹ ਜਿਹੜੀ ਇੱਕ ਚੀਜ਼ ਹੈ ਇਨਸਾਨ ਨੂੰ ਇਨਸਾਨੀਅਤ ਤੋਂ ਬਹੁਤ ਦੂਰ ਕਰ ਦਿੰਦੀ ਹੈ। ਸੋ ਫਿਲਮ ਇੰਡਸਟਰੀ ਵਿੱਚ ਸ਼ੁਰੂ ਤੋਂ ਹੀ ਇੱਦਾਂ ਨਹੀਂ ਹੈਗਾ। ਦੇਖੋ, ਅਮੀਰ ਖਾਨ ਦੀਆਂ ਦੋਨੇ ਪਤਨੀਆਂ ਹਿੰਦੂ ਸੀਗੀਆਂ।
ਹਾਂ।
ਹੁਣ ਆ ਗਈ ਵਾਰੀ ਆਪਣੀ ਵਾਰੀ, ਤਾਂ ਜੇ ਉਹਨਾਂ ਦੀ ਬੇਟੀ ਨੇ ਇੱਕ ਹਿੰਦੂ ਲੜਕੇ ਨੂੰ ਪਸੰਦ ਕਰ ਲਿਆ ਤਾਂ ਉਹਨੂੰ ਉਹ ਉਹਨਾਂ ਦੇ ਰਾਹ ਵਿੱਚ ਰੋੜਾ ਨਹੀਂ ਬਣੇ, ਹਨਾ? ਜੋ ਜੇ ਉਹ ਕੱਟਰ ਬੰਦਾ ਹੁੰਦਾ, ਜੇ ਉਹ ਕੱਟਰ ਮੁਸਲਿਮ ਹੁੰਦਾ ਤਾਂ ਕਦੀ ਵੀ ਵਿਆਹ ਨਾ ਕਰਦਾ। ਭਾਈ ਜਦੋਂ ਤੁਸੀਂ ਹਿੰਦੂਆਂ ਦੀਆਂ ਦੋ ਦੋ ਬੀਬੀਆਂ ਭੈਣਾਂ ਵਿਆਹ ਸਕਦੇ ਹੋ, ਠੀਕ ਹੈ, ਤੇ ਤੁਹਾਨੂੰ ਇਹਦਾ ਮਤਲਬ ਉਹ ਚੰਗਾ ਲੱਗਿਆ, ਹਿੰਦੂ ਧਰਮ ਬੁਰਾ ਨਹੀਂ ਲੱਗਿਆ। ਸੋ ਜੋ ਕੁਝ ਹੋਇਆ ਠੀਕ ਹੋਇਆ, ਔਰ ਇਹਦੇ ਵਿੱਚ ਬਾਕੀ ਰਿਸ਼ਤਾ ਹੋ ਚੁੱਕਾ ਹੈ।
ਚੱਲ ਜਾ।
ਦਸ ਤਰੀਕ ਨੂੰ, ਅੱਠ ਤਰੀਕ ਨੂੰ ਇੱਥੇ ਜੋਧਪੁਰ ਬਹੁਤ ਵੱਡੀ ਪਾਰਟੀ ਹੈ। ਸੋ ਇਹ ਟੌਪਿਕ ਤੇ ਗੱਲ ਆਪਾਂ ਇਹ ਕਰਨੀ ਸੀ ਵੀ ਜਿਹੜਾ ਬੰਬਈ ਨਗਰੀ ਹੈ, ਮੁੰਬਈ ਨਗਰੀ ਹੈ, ਫਿਲਮ ਇੰਡਸਟਰੀ ਹੈ, ਇੱਥੇ ਜਾਤ ਪਾਤ ਦਾ ਕੋਈ ਰੌਲਾ ਨਹੀਂ ਹੈਗਾ।
ਠੀਕ ਹੈ।
ਰੌਲਾ ਆਪਣਾ ਬਾਕੀ ਜਗ੍ਹਾ ਤੇ ਹੈ। ਕਿਤੇ ਹਿੰਦੂ ਮੁਸਲਿਮ ਬਣ ਗਈ, ਕਿਤੇ ਹਿੰਦੂ ਸਿੱਖ ਬਣ ਗਈ, ਕਿਤੇ ਮੁਸਲਿਮ ਸਿੱਖ ਬਣ ਗਈ। ਇਹ ਭਾਈਚਾਰਿਆਂ ਦਾ ਆਪਸ ਵਿੱਚ ਖਤਮ ਕਰਕੇ ਰੌਲਾ। ਫਿਲਮ ਇੰਡਸਟਰੀ ਵਿੱਚ ਇਹੋ ਜਿਹਾ ਕੁਛ ਨਹੀਂ ਦੇਖਿਆ ਜਾਂਦਾ। ਇਹ ਦੇਖਿਆ ਜਾਂਦਾ ਵੀ ਇਹਦੀ ਪਸੰਦ ਕੀ ਹੈ, ਕੀ ਉਹਦੇ ਮਾਪਦੰਡ 'ਤੇ ਪੂਰਾ ਉਤਰਦਾ। ਸੋ ਇਹੀ ਪਿਆਰ ਜੋ ਹੁੰਦਾ, ਇਹੀ ਪ੍ਰਵਾਨ ਚੜ੍ਹ ਜਾਂਦਾ। ਸੋ ਰੱਬ ਉਹਨਾਂ ਨੂੰ ਤਰੱਕੀ ਬਖਸ਼ੇ, ਖੁਸ਼ਹਾਲ ਜ਼ਿੰਦਗੀ ਬਖਸ਼ੇ, ਅਸੀਂ ਇਹੀ ਦੁਆ ਕਰ ਸਕਦੇ ਹਾਂ। ਸੋ ਕਈ ਲੋਕ ਬੜੇ ਆਪਣਾ ਇਹਨਾਂ ਦਾ ਵਿਰੋਧ ਕਰ ਰਹੇ ਨੇ ਮੁਸਲਿਮ ਭਾਈਚਾਰੇ ਦੇ ਕਿ ਇਹ ਮੁਸਲਮਾਨ ਹੀ ਨਹੀਂ ਹੈਗੇ, ਸੱਚੇ ਮੁਸਲਮਾਨ ਨਹੀਂ ਹੈਗੇ, ਇਹਨਾਂ ਦਾ ਧਰਮ ਨਹੀਂ ਹੈਗਾ, ਕੋਈ ਦੀਨ ਨਹੀਂ ਹੈਗਾ, ਇਹਨਾਂ ਨੇ ਹਿੰਦੂ ਨਹੀਂ ਕਰਤੀ। ਮੈਂ ਉਹਨਾਂ ਨੂੰ ਸਵਾਲ ਪੁੱਛਣਾ ਚਾਹੁੰਦਾ ਕਿ ਜਦੋਂ amirkhan ਨੇ ਦੋ ਪਤਨੀਆਂ ਦਾ ਨਾਲ ਵਿਆਹ ਕਰਿਆ, ਇੱਕ ਨਾਲ ਕਰਿਆ, ਉਹਨੂੰ ਛੱਡ ਕੇ ਫਿਰ ਦੂਜੀ ਨਾਲ ਕਰਿਆ, ਤਾਂ ਉਹ ਦੋਨੇ ਹਿੰਦੂਆਂ ਸੀ। ਉਦੋਂ ਇਹ ਉਦੋਂ ਇਹ ਸੱਚੇ ਮੁਸਲਮਾਨ ਤੇ ਪੱਕੇ ਮੁਸਲਮਾਨ ਤੇ ਆਪਣੇ ਮੁਸਲਮਾਨੀਅਤ ਦਾ ਡੰਕਾ ਵਜਾਉਣ ਵਾਲੇ ਕਿੱਥੇ ਸੀ? ਉਦੋਂ ਕਿਉਂ ਨਹੀਂ ਬੋਲੇ ਇਹ? ਜਦੋਂ ਇਹਨਾਂ ਦੇ ਪਰਿਵਾਰ ਵਿੱਚ ਦੋ ਦੋ ਹਿੰਦੂ ਬੀਬੀਆਂ ਆਈਆਂ, ਉਦੋਂ ਇਹਨਾਂ ਨੂੰ ਬਹੁਤ ਵਧੀਆ ਲੱਗਿਆ ਕਿ ਹਿੰਦੂਆਂ ਨਾਲ ਸਾਡਾ ਵਿਆਹ ਹੋ ਗਿਆ, ਜਾਂ ਮਤਲਬ ਅਸੀਂ ਵਧੀਆ ਕਰਿਆ ਕਿ ਉਹਨਾਂ ਨੂੰ ਮੁਸਲਮਾਨ ਬਣਾਤਾ, ਉਹ ਬੇਸ਼ੱਕ ਬਣੀਆਂ ਜਾਂ ਨਾ ਬਣੀਆਂ। ਮਤਲਬ ਜਦੋਂ ਆਪਣੀ ਘਰ ਅੱਗ ਲੱਗਦੀ ਹੈ ਉਦੋਂ ਮਾੜਾ ਲੱਗਦਾ, ਸੇਕ ਪਹੁੰਚਦਾ, ਜਦੋਂ ਦੂਜੇ ਦੇ ਘਰ 'ਚ ਅੱਗ ਲੱਗੀ ਹੋਵੇ ਤਾਂ ਬਹੁਤ ਵਧੀਆ ਲੱਗਦਾ। ਤੇ ਇਸ ਸੋ ਅੱਜ ਕੱਲ੍ਹ ਦਾ ਸਮਾਜ ਇੱਦਾਂ ਦਾ, ਕਈ ਮੁਸਲਮਾਨ ਵੀਰ ਵੀਡੀਓ ਪਾ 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 ਰਹੇ ਨੇ ਕਿ amirkhan ਸੱਚਾ ਮੁਸਲਮਾਨ ਹੀ ਨਹੀਂ ਹੈਗਾ। ਚਲੋ ਵੀ ਠੀਕ ਹੈ, ਤੁਹਾਡੀ ਨਜ਼ਰ 'ਚ ਨਹੀਂ ਹੈਗਾ। ਜਦੋਂ ਬੇਗਾਨੀਆਂ ਵਿਆਹ ਲਿਆ ਉਦੋਂ ਸੱਚਾ ਸੀ, ਅੱਜ ਆਪਣੀ ਉਹਨੇ ਹਿੰਦੂਆਂ ਨੂੰ ਦੇ ਦਿੱਤਾ, ਤੁਹਾਨੂੰ ਮਾੜਾ ਲੱਗਦਾ। ਸੋ ਇਹ ਜਾਤਾਂ ਪਾਤਾਂ ਜਿਹੜੀਆਂ ਇਨਸਾਨ ਨੇ ਬਣਾਈਆਂ ਹੋਈਆਂ ਨੇ, ਇਹ ਕਿਸੇ ਮਾਪਦੰਡ ਤੱਕ ਇੰਨੀਆਂ ਸਹੀ ਨਹੀਂ ਹੈਗੀਆਂ। ਰੱਬ ਨੇ ਜਾਤਾਂ ਪਾਤਾਂ ਨਹੀਂ ਬਣਾਈਆਂ, ਉਹਨੇ ਸਿਰਫ ਇਨਸਾਨ ਬਣਾਇਆ। ਸੋ ਪਿਆਰ ਹੈ ਉਹਨਾਂ ਦਾ ਪ੍ਰਵਾਨ ਚੜ੍ਹ ਗਿਆ। ਰੱਬ ਉਹਨਾਂ ਨੂੰ ਚੰਗੀ ਸਿਹਤ, ਤੰਦਰੁਸਤੀ ਤੇ ਸੁਖੀ ਜੀਵਨ ਦੀ ਅਸੀਂ ਕਾਮਨਾ ਕਰਦੇ ਹਾਂ। ਇਹਦੇ ਨਾਲ ਹੀ ਸਾਡਾ ਐਪੀਸੋਡ ਜੋ ਹੈ ਲੰਮਾ ਨਾ ਹੋ ਜਾਏ। ਸੋ ਮੇਰੇ ਵੀਰਾਂ ਭੈਣਾਂ ਨੂੰ ਜਿਹੜਾ ਵੀ ਇਹ ਵੀਡੀਓ ਸਾਡਾ ਚੰਗੀ ਲੱਗੀ ਹੋਵੇ ਤਾਂ ਇਹਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਔਰ ਚੈਨਲ ਕਰ ਦਿਓ ਸਬਸਕ੍ਰਾਈਬ, ਕਿਉਂਕਿ ਇਹੋ ਜਿਹੇ ਵੀਡੀਓ ਤੁਹਾਡੇ ਕੋਲ ਫੇਰ ਆਉਂਦੀਆਂ ਰਹਿਣਗੀਆਂ। ਚੈਨਲ ਦਾ ਨਾਮ ਹੈ BALLE BALLE, ਤੇ ਕਰਾ ਦਿਓ ਵੀਡੀਓ ਦੀ ਬੱਲੇ ਬੱਲੇ। ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ।